뭘 <laughs> 이렇게 <laughs> ਸਿੰਮਿਤੀ ਪ੍ਰਧਾਨ ਅਗਰ ਜੀ ਜਿਹੜਾ ਕੈਂਪ ਲਗਾਇਆ ਭਾਰੀ ਉਹਦੀ ਬਾਰੇ ਜਾਣਕਾਰੀ ਦਿਓ ਅੱਜ ਅਸੀਂ ਸ਼ੀਰ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ ਆਗਾਜ਼ ਇੰਜੀਵਲੋ ਜੋ ਨਿਰੰਤਰ 3 ਮਹੀਨੇ ਬਾਅਦ ਕੈਂਪ ਲਗਾਇਆ ਜਾਂਦਾ ਹੈ ਥੈਲਾਸੈਮੀਆ ਦੇ ਬੱਚਿਆਂ ਦੇ ਲਈ ਅੱਜ ਉਹ ਅਸੀਂ ਕੈਂਪ ਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਅਜੀਤ ਨਗਰ ਨਗਦਰ ਚੌਂਕ ਤੇ ਲਗਾਇਆ ਗਿਆ ਜਿੱਥੇ ਕਿ 10 ਤੋਂ ਲੈ ਕੇ 1 ਵਜੇ ਤੱਕ ਕੈਂਪ ਚੱਲੇਗਾ ਤੇ ਕੈਂਪ ਤੁਸੀਂ ਦੇਖ ਰਹੇ ਹੋਗੇ ਕੈਂਪ ਸ਼ੁਰੂ ਹੋ ਚੁੱਕਾ ਹੈ ਕਾਫੀ سارے ਜਿਹੜੇ ਆ ਬਲੱਡ ਦੇ ਚੁੱਕੇ ਆ ਬਾਕੀ ਜਿਹੜੇ ਵੀ ਇਹ ਭਾਈਚਾਰੇ ਖੜੇ ਆ ਤੇ ਸਾਡਾ ਇੱਕ ਟਾਰਗੇਟ ਹੁੰਦਾ ਕਿਉਂਕਿ ਅਸੀਂ ਥੈਲਾਸੈਮੀਆ ਦੇ ਬੱਚਿਆਂ ਲਈ ਦੇਣਾ ਹੁੰਦਾ ਅਸੀਂ ਮੈਂ 45 ਤੋਂ 50 ਜੋ ਜਿਹੜੇ ਬਲੱਡ ਹੁੰਦੇ ਆ ਉਹ ਦਿੰਦੇ ਆ ਬਾਕੀ ਰੱਖ ਲੈਣੇ ਆ ਫਿਰ ਦੁਬਾਰਾ ਜੇ ਜ਼ਰੂਰਤ ਪੈਂਦੀ ਬੱਚਿਆਂ ਨੂੰ ਅੱਜ ਕਿੰਨੇ ਯੂਨਿਟ ਹੋ ਚੁੱਕੇ ਆ ਸਾਡੇ 12 ਕ ਯੂਨਿਟ ਚੱਲ ਚੁੱਕੇ ਆ ਕਿਉਂਕਿ 10:30 ਵਜੇ ਆਪਾਂ ਸ਼ੁਰੂ ਕੀਤਾ ਤੇ ਹੱਲੇ ਸਾਰੇ ਵੀਰ ਜਿਹੜੇ ਆ ਆ ਰਹੇ ਨੇ ਤੇ ਮਤਲਬ ਮਿਨੀਮਮ ਤੋਂ ਮਿਨੀਮਮ 50 ਤੇ ਅੱਜ ਹੋਣੇ ਆ ਕਿਉਂਕਿ 2000 ਕੋਈ ਜਿਹੜੇ ਸੁਸਾਇਟੀਆਂ ਦੀ ਇੱਕ ਪ੍ਰਗਟ ਦੇ ਆ ਸਰ ਤੁਸੀਂ ਹੋਰ ਵੀ ਜਗ੍ਹਾ ਤੇ ਵਿਚਰਦੇ ਹੋ ਜਾ ਕੇ ਉਹਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਬਹੁਤ ਜੀ ਇਦਾਂ ਦਾ ਉਪਰਾਹ ਦੇਖੋ ਸਭ ਤੋਂ ਸੱਚੀ ਸੇਵਾ ਕਿਸੇ ਦੀ ਜਾਨ ਬਚਾਣੀ ਹੈ ਖਾਸ ਕਰਕੇ ਜਿਹੜੇ ਬੱਚੇ ਨੇ ਥੈਲਾਸੀਮੀਆ ਜਿਨ੍ਹਾਂ ਨੂੰ ਹਰ 10 ਤੋਂ 15 ਦਿਨ ਬਾਅਦ ਬਲੱਡ ਚੜਦਾ ਇਹਨਾਂ ਦੇ ਲਈ ਹਰ ਨੌਜਵਾਨ ਭੈਣ ਨੂੰ ਹਰ ਵੀਰ ਨੂੰ ਜਿਹੜਾ ਬਲੱਡ ਦੇ ਸਕਦਾ ਹੈ ਨਾ ਬੱਚਿਆਂ ਲਈ ਬਲੱਡ ਡੋਨੇਟ ਕਰਿਆ ਕਰੋ ਕਿਉਂਕਿ ਇਹਨਾਂ ਦਾ ਰੈੱਡ ਸੈੱਲ ਹੀ ਬੰਦੇ ਹਰ 10 ਤੋਂ 15 ਦਿਨ ਬਾਅਦ ਬ੍ਰੈਕ ਚੜਦਾ ਜਿਨ੍ਹਾਂ ਨੂੰ ਬਲੱਡ ਨਹੀਂ ਮਿਲੇਗਾ ਜੇ ਤਾਂ ਡੈਥ ਹੋ ਜਾਏਗੀ ਇਹ ਸਭ ਤੋਂ ਵੱਡੀ ਸੇਵਾ ਹੈ ਕਿ ਤੁਸੀਂ ਆ ਕੇ ਯਾ ਦੇਖੋ ਸਿਵਲ ਹਸਪਤਾਲ ਜੀ ਕੁਮਾਰ ਬਣਾਇਆ ਹੋਇਆ ਹੈ ਜਿੱਦੇ 100 ਕਿ ਬੱਚਾ ਹੈ ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਬਲੱਡ ਚੜਦਾ ਜਿਸ ਵਿੱਚ ਕੋਈ ਪੈਸਾ ਕਿਸੇ ਕੋਲ ਨਹੀਂ ਲਿਆ ਜਾਣਾ ਤੁਸੀਂ ਵੀ ਉਹਨਾਂ ਲਈ ਆ ਕੇ ਉੱਥੇ ਬਲੱਡ ਡੋਨੇਟ ਕਰੋ ਚਾਹੇ ਆਪਣੇ ਵੱਲੋਂ ਕਰੋ ਜਾਂ ਸਾਡੇ ਨਾਲ ਮਿਲ ਕੇ ਕਰੋ ਉਹਨਾਂ ਬੱਚਿਆਂ ਤੱਕ ਜਿਹੜਾ ਬਲੱਡ ਪਹੁੰਚੇਗਾ ਮੇਰੇ ਖਿਆਲ ਸਭ ਤੋਂ ਵੱਡੀ ਜੀ ਸੇਵਾ ਹੈ ਤੇ ਇਹੀ ਹੈ ਕਿ ਇਹਨਾਂ ਬੱਚਿਆਂ ਦੀ ਨਵੀਂ ਜ਼ਿੰਦਗੀ ਦੇ ਇਹ ਬਲੱਡ ਡੋਨੇਟ ਕਰਦੇ ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਕੈਂਪ ਲਗਾਇਆ ਜੇ ਕਿਸੇ ਨੇ ਇਸ ਤੋਂ ਬਗੈਰ ਕਿਸੇ ਨੇ ਬਲੱਡ ਦੇਣਾ ਹੋਵੇ ਮਿਲ ਸਕਦਾ ਤੁਹਾਨੂੰ ਕਿਹੜੀ ਜਗ੍ਹਾ ਤੇ ਹਾਂਜੀ ਹਾਂਜੀ ਮੇਰਾ ਸਾਡਾ ਗਾਲ ਸਿਵਲ ਹਸਪਤਾਲ ਦੇ ਸਾਡੇ ਇੱਕ ਵਾਰਡ ਬਣਿਆ ਜਿਹਦੇ ਵਿੱਚ ਸਵੇਰੇ ਤਕਰੀਬਨ 10 ਤੋਂ ਲੈ ਕੇ 12 ਵਜੇ ਤੱਕ ਮੇਰੇ ਫਾਦਰ ਵੀ ਉੱਥੇ ਹੁੰਦੇ ਆ ਜਾਂਦੇ ਸੱਦਿਆਂ ਕੰਮ ਤੇ ਜਾ ਰਹੇ ਜਾਂ ਮੈਂ ਹੁੰਦਾ ਜਾਂਦਾ ਸਾਡੀ ਐਨਸੀਓ ਦਾ ਕੋਈ ਨਾ ਕੋਈ ਲੜਕਾ ਉੱਥੇ ਹੁੰਦਾ ਜਾਂ ਇੱਕ ਲੜਕੀ ਹੈ ਜਿਹੜੀ ਅਸੀਂ ਪੁਆਇੰਟ ਕੀਤੀ ਹੋਈ ਛੋਟੀ ਜਿਹੀ thalassemia ਹੈ ਨੂੰ ਸੋ ਕੋ ਅਸੀਂ ਸਾਰੇ ਆਪਣੇ ਦਸਵੰਤ ਚ ਸੈਲ ਵੀ ਦਿੰਦੇ ਆ ਕੋਈ ਸਾਰੀ ਜਿਹੜੀ ਸੇਵਾ ਉਹ ਦੇਖਦੀ ਹੈ ਵੀ ਬੱਚਿਆਂ ਨੂੰ ਬਲੱਡ ਪ੍ਰੋਵਾਈਡ ਕਰਵਾਉਣ ਦਾ ਜਣਾਣਾ ਤੁਸੀਂ ਵੀ ਜਾ ਕੇ ਉੱਥੇ ਦਮਨਪ੍ਰੀਤ ਕੁੜੀ ਦਾ ਨਾਮ ਹੈ ਤੁਸੀਂ ਜਾ ਕੇ ਉਹਨੂੰ ਕੋ ਤੁਹਾਡਾ ਬਲੱਡ ਜਿਹੜਾ ਸਬਮਿਟ ਕਰਾ ਠੀਕ